ਚੰਡੀਗੜ੍ਹ ਹਿਸਾਰ ਰੋਡ ਤੇ ਘੱਗਾ ਕਸਬਾ ਪੈਂਦਾ ਹੈ। ਘੱਗੇ ਦੇ ਵਿੱਚ ਲੋਕਾਂ ਵੱਲੋਂ ਆਵਾਜਾਈ ਠੱਪ ਕੀਤੀ ਹੈ। ਤੁਸੀਂ ਦੇਖੋ ਸੜਕ ਤੇ ਦੋਨੋਂ ਪਾਸੇ ਸੜਕਾਂ ਤੇ ਕਿਸ ਤਰ੍ਹਾਂ ਗੱਡੀਆਂ ਖੜੀਆਂ, ਬੱਸਾਂ ਖੜੀਆਂ, ਟਰੱਕ ਖੜੇ ਹੈ। ਕਿਸੇ ਨੇ ਚੰਡੀਗੜ੍ਹ ਜਾਣਾ, ਕਿਸੇ ਨੇ ਲੁਧਿਆਣੇ ਜਾਣਾ ਹੈ। ਇਹ ਸਾਰੀ ਗੱਡੀਆਂ ਤੁਰ ਤੱਕ ਤੁਸੀਂ ਦੇਖੋ ਟ੍ਰੈਫਿਕ ਜਾਮ ਹੈ। ਟ੍ਰੈਫਿਕ ਜਾਮ ਨਾਲ ਆਮ ਲੋਕਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸੁਖਚੈਨ ਸਿੰਘ।
ਹਾਂ, ਇਹ ਜਿਹੜਾ ਜਾਮ ਲੱਗਿਆ, ਕੀ ਮੁਸ਼ਕਿਲ ਆ ਰਹੀ ਹੈ?
ਇਹ ਪਿੰਡਾਂ ਦੇ ਜੋ ਸੜਕਾਂ ਨੇ ਜੀ, ਇੱਥੇ ਬੜੀਆਂ ਟੁੱਟੀਆਂ ਹੋਈਆਂ ਨੇ, ਖੱਡੇ ਪੈ ਰਹੇ ਨੇ ਕਾਫੀ ਟਾਈਮ ਤੋਂ, ਇਸ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲ ਹੈ।
ਖੱਡੇ ਪੈ ਰਹੇ ਹੈ। ਕਿੰਨੇ ਸਾਲਾਂ ਤੋਂ ਪੈ ਰਹੇ ਹੈ?
ਇਹ ਤਕਰੀਬਨ ਚਾਰ ਪੰਜ ਸਾਲਾਂ ਤੋਂ ਸੜਕ ਬਣੀ ਨਹੀਂ ਹੈਗੀ ਇੱਥੇ।
ਲੋਕਾਂ ਦਾ ਇੱਕੋ ਮੁੱਦਾ ਹੈ ਵੀ ਇਸ ਸਤਰਾਣੇ ਹਲਕੇ ਦੇ ਵਿੱਚ ਜਿਹੜੀ ਪੇਂਡੂ ਤੇ ਸ਼ਹਿਰੀ ਸੜਕਾਂ ਹੈ, ਉਹਨਾਂ ਸੜਕਾਂ ਦਾ ਨਿਰਮਾਣ ਨਹੀਂ ਕੀਤਾ ਗਿਆ, ਜਿਸ ਕਰਕੇ ਲੋਕਾਂ ਨੂੰ ਅੱਕ ਕੇ ਇਹ ਆਵਾਜਾਈ ਠੱਪ ਕਰਨੀ ਪਈ ਹੈ। ਲੇਕਿਨ ਆਮ ਲੋਕ ਪਰੇਸ਼ਾਨ ਹੈ। ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਾਂ ਵਿਧਾਇਕ ਇਨ ਲੋਕਾਂ ਦੀ ਗੱਲ ਕਦੋਂ ਸੁਣੇਗਾ? ਹੁਣ ਪ੍ਰਸ਼ਾਸਨ ਦੇ ਅਧਿਕਾਰੀ ਕਦੋਂ ਇਸ ਮਸਲੇ ਨੂੰ ਹੱਲ ਕਰਨਗੇ, ਸਮਾਂ ਦੱਸੇਗਾ।
ਸਾਡਾ ਬ੍ਰਾਹਮਣ ਮਾਜਰਾ ਪਿੰਡ ਆ ਜੀ। ਇਹ ਜਿਹੜਾ ਰਸਤਾ ਸੰਗਰੂਰ ਜ਼ਿਲ੍ਹੇ ਦੇ ਨੌਂ ਪਿੰਡਾਂ ਨੂੰ ਜੋੜਦਾ, ਘੱਗੇ ਤੋਂ ਪਟਿਆਲਾ ਹਾਈਵੇ ਆ ਇਹ। ਮਤਲਬ ਬਹੁਤ ਜ਼ਿਆਦਾ ਮਾੜਾ ਹਾਲ ਆ ਜੀ, ਰੋਜ਼ ਐਕਸੀਡੈਂਟ ਹੁੰਦੇ ਨੇ, ਰੋਜ਼ ਇੱਕ ਦੋ ਐਕਸੀਡੈਂਟ ਹੁੰਦੇ ਨੇ ਇੱਥੇ, ਬਹੁਤ ਮਾੜਾ ਹਾਲ ਆ ਜੀ।
ਤੇ ਵਿਧਾਇਕ ਨੂੰ ਕਦੀ ਮਿਲੇ, ਐਮ ਐਮਪੀ ਆ ਜਿਹੜਾ?
ਵਿਧਾਇਕ ਨੂੰ ਮਿਲ ਗਏ ਜੀ, ਪਰ ਕੋਈ ਹੱਲ ਨਹੀਂ। ਜੇ ਉਹ ਕਹਿੰਦੇ ਨੇ ਮੋਦੀ ਸਰਕਾਰ ਸੈਂਟਰ ਵੱਲੋਂ ਅਠਾਰਾਂ ਫੁੱਟੀ ਪਾਸ ਹੋਈ ਹੋਈ ਆ, ਮਤਲਬ ਢਾਈ ਸਾਲ ਹੋ ਗਏ, ਕੋਈ ਜਵਾਬ ਨਹੀਂ ਹੈਗਾ ਜੀ ਕਿਸੇ ਕੋਲ ਵੀ।
ਕੋਈ ਜਵਾਬ ਨਹੀਂ ਹੈ। ਹੋਰ ਵੀ ਲੋਕ ਬੈਠੇ ਹੈ। ਹਾਂ ਵੀਰ ਜੀ, ਤੁਸੀਂ ਵੀ ਧਰਨੇ 'ਤੇ ਬੈਠੇ ਹੋ, ਕੀ ਮੁੱਦਾ ਹੈ ਤੁਹਾਡਾ?
ਸਾਡਾ ਰੋਡ ਦਾ ਮੁੱਦਾ ਜੀ।
ਹਾਂ, ਕਿੰਨੇ ਪਿੰਡ ਜੁੜਦੇ ਇਸ ਦਰ?
ਇਹ ਇਹ ਇਹਦੇ ਨਾਲ ਲਗਭਗ ਅਠਾਰਾਂ ਵੀਹ ਪਿੰਡ ਜੁੜੇ ਹੋਏ ਆ ਜੀ। ਅਠਾਰਾਂ ਵੀਹ ਪਿੰਡ ਨੇ ਜੀ, ਪੰਦਰਾਂ ਦਸ ਪੰਦਰਾਂ ਸ਼ੈਲਰ ਨੇ ਜੀ, ਤੇ ਰੋਜ਼ ਬੱਚ ਤਿੰਨ ਚਾਰ ਸਕੂਲ ਨੇ ਜੀ। ਇਹਦੇ ਨਾਲ ਰੋਜ਼ ਬੱਚੇ ਬੱਚੇ ਪਰੇਸ਼ਾਨ ਹੋ ਰਹੇ ਨੇ ਤੇ ਰਾਹਗੀਰ ਡੇਲੀ ਦਸ ਪੰਦਰਾਂ ਬੰਦਿਆਂ ਦੇ ਇੱਕ ਦੋ ਚਾਰ ਰੋਜ਼ ਗਿਰਦੇ ਨੇ, ਦਸ ਪੰਦਰਾਂ ਬੰਦਿਆਂ ਦੇ ਸੱਟਾਂ ਲੱਗ ਚੁੱਕੀਆਂ ਨੇ। ਪਰ ਸਰਕਾਰ ਸਮਝ ਤੋਂ ਬਾਹਰ ਹੈ ਕਿ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਦਾ ਵੇਟ ਕਰ ਰਹੀ ਹੈ ਜਾਂ ਕੀ ਕਰ ਰਹੀ ਹੈ। ਸਰਕਾਰ ਨੂੰ ਵੀ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਨਿਊਜ਼ ਪੇਪਰ 'ਚ ਵੀ ਅਸੀਂ ਨਿਊਜ਼ ਬਹੁਤ ਵਾਰੀ ਲਗਵਾ ਚੁੱਕੇ ਹਾਂ, ਡੀ ਸੀ ਸਾਹਿਬ ਨੂੰ ਵੀ ਦੱਸ ਚੁੱਕੇ ਹਾਂ, ਮੰਤਰੀ ਸਾਹਿਬ ਨੂੰ ਵੀ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਲੋਕਾਂ ਦਾ ਇੱਕੋ ਕਹਿਣਾ ਹੈ ਵੀ ਅਸੀਂ ਡੀਸੀ ਨੂੰ ਮਿਲ ਚੁੱਕੇ, ਅਸੀਂ ਮੰਤਰੀ ਨੂੰ ਮਿਲ ਚੁੱਕੇ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਕ ਕੇ ਆ ਕੇ ਲੋਕਾਂ ਨੂੰ ਮਜਬੂਰ ਹੋ ਕੇ ਆਵਾਜਾਈ ਠੱਪ ਕਰਨੀ ਪਈ ਹੈ। ਲੇਕਿਨ ਕਦੋਂ ਪ੍ਰਸ਼ਾਸਨ, ਕਦ ਇਸ ਇਲਾਕੇ ਕੇ ਵਿਧਾਇਕ ਇਨ ਸੜਕਾਂ ਪਾਸੇ ਧਿਆਨ ਦੇਣਗੇ? ਕਿਉਂਕਿ ਕਿਆ ਇੰਤਜ਼ਾਰ ਕਰਨੇ ਕਿ ਬੜਾ ਹਾਦਸਾ ਹੋਵੇਗਾ, ਉਸਕੇ ਬਾਅਦ ਹੀ ਕੰਮ ਹੋਣੇ ਸੜਕਾਂ ਤੇ? ਇਹ ਤੁਸੀਂ ਦੇਖੋ ਟਰੱਕ ਖੜੇ ਹੈ, ਟਰੱਕ ਡਰਾਈਵਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਗੱਡੀ ਕਿੱਥੇ ਲੈ ਕੇ ਜਾਣੀ ਸੀ।
ਨਹੀਂ ਨਾਲ ਆ।
ਹਾਂ, ਗੱਡੀ ਕਹਾਂ ਲੈ ਕੇ ਜਾਣਾ ਮਾਲ?
ਗੋਬਿੰਦਗੜ੍ਹ ਜਾਣਾ ਜੀ।
ਹੈਂ, ਗੋਬਿੰਦਗੜ੍ਹ।
ਗੋਬਿੰਦਗੜ੍ਹ। ਹਾਂਜੀ।
ਤੇ ਕਿੰਨਾ ਟਾਈਮ ਤੇ ਫਸੇ ਹੋ?
ਹੋ ਗਿਆ ਜੀ, ਅੱਧਾ ਘੰਟਾ ਹੋ ਗਿਆ।
ਹਾਂ, ਇਹ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਗੱਡੀ ਚਾਲਕ ਹੈ, ਕਿਸੇ ਨੇ ਲੁਧਿਆਣਾ, ਕਿਸੇ ਨੇ ਚੰਡੀਗੜ੍ਹ, ਆਮ ਇਸ ਪਾਸੇ ਜਾਣਾ ਹੈ, ਲੇਕਿਨ ਮੁਸ਼ਕਿਲ ਦਾ ਸਾਹਮਣਾ ਹਰੇਕ ਵਿਅਕਤੀ ਕਰ ਰਿਹਾ ਹੈ। ਇੱਥੇ ਅਤਿੰਦਰਪਾਲ ਜੀ ਬੈਠੇ ਹੈ। ਹਾਂ ਅਤਿੰਦਰਪਾਲ ਜੀ, ਇਹ ਧਰਨਾ ਲਾਉਣ ਦੀ ਨੌਬਤ ਇਸ ਇਲਾਕੇ ਦੇ ਲੋਕਾਂ ਨੂੰ ਕਿਉਂ ਆਈ?
ਦੇਖੋ, ਇਹ ਘੱਗੇ ਤੋਂ ਸੰਗਰੂਰ ਤੱਕ ਜਿਹੇ ਜੋੜਨ ਵਾਲੀ ਜਿਹੜੀ ਇਹ ਮੁੱਖ ਸੜਕ ਹੈ, ਜਿਹੜੀ ਬਾਹਮਣ ਮਾਜਰੇ ਵਿੱਚ ਦੀ ਜਾਂਦੀ ਹੈ। ਦਰਜਨਾਂ ਪਿੰਡਾਂ ਦੇ ਜਿਹੜੇ ਲੋਕ ਨੇ ਰੋਜ਼ਾਨਾ ਇਸ ਸੜਕ ਦੀ ਵਰਤੋਂ ਕਰਕੇ ਜਾਂ ਤਾਂ ਪਟਿਆਲੇ ਰੋਡ ਦੇ ਉੱਤੇ ਆਉਂਦੇ ਨੇ ਜਾਂ ਇਹ ਸੰਗਰੂਰ ਹਾਈਵੇ ਤੇ ਜਾਂਦੇ ਹੈਗੇ ਨੇ। ਪਰ ਇਸ ਰੋਡ ਦਾ ਹਾਲ ਇਹ ਹੋ ਚੁੱਕਿਆ ਕਿ ਅੱਜ ਸਾਈਕਲ ਲੰਘਾਉਣਾ ਵੀ ਇਹਦੇ ਕਿਸੇ ਵੱਡੇ ਖਤਰੇ ਤੋਂ ਘੱਟ ਨਹੀਂ। ਜਿਹੜੀ ਇੱਥੇ ਟਿੱਪਰ ਚੱਲੇ ਨੈਸ਼ਨਲ ਹਾਈਵੇ ਬਣਾਉਣ ਲਈ ਜਾਂ ਇੱਥੇ ਵੱਡੇ ਜਿਹੜੀਆਂ ਸ਼ੈਲਰ ਸ਼ੇਲਾ ਪਲਾਂਟ ਬਣ ਚੁੱਕੇ ਨੇ, ਇਹ ਹੁਣ ਇਹ ਲਿੰਕ ਰੋਡ ਦੀ ਬਜਾਏ ਇੱਕ ਵੱਡੇ ਹਾਈਵੇ ਦੀ ਵਾਂਗੂ ਇਹਦੀ ਲੋੜ ਹੈਗੀ ਹੈ। ਪਰ ਜਿੰਨੇ ਵੱਡੇ ਟੋਏ ਇਹਦੇ ਵਿੱਚ ਪਏ ਨੇ, ਜੋ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਉਹ ਹਾਲ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਕਰਕੇ ਇਸ ਸੜਕ ਦੀ ਫੌਰੀ ਬਣਾਉਣ ਵਾਸਤੇ, ਫੌਰੀ ਉਸਾਰੀ ਕਰਨ ਵਾਸਤੇ ਗ੍ਰਾਂਟ ਜਾਰੀ ਕੀਤੀ ਜਾਵੇ ਤਾਂ ਕਿ ਕੋਈ ਕੱਲ੍ਹ ਨੂੰ ਕੋਈ ਹਾਦਸਾ ਵਾਪਰੇ, ਫਿਰ ਅਸੀਂ ਉਸ ਦਾ ਕੋਈ ਅਫਸੋਸ ਕਰੀਏ। ਉਸ ਤੋਂ ਪਹਿਲਾਂ ਇਸ ਦਰਜਨਾਂ ਪਿੰਡਾਂ ਨੂੰ ਮੁੱਖ ਸੜਕ ਨਾਲ ਜੋੜਨ ਵਾਲੀ ਸੜਕ ਨੂੰ ਬਣਾਉਣ ਦੀ ਜਿਹੜੀ ਉਸਾਰੀ ਹੈ ਉਹ ਹੁਕਮ ਜਾਰੀ ਕਰਨੇ ਚਾਹੀਦੇ।
ਹਾਦਸੇ ਕੀ ਇੰਤਜ਼ਾਰ ਨਹੀਂ ਹੋਣੀ ਚਾਹੀਦੀ, ਉਸਕੇ ਬਾਅਦ ਮੁਆਵਜ਼ਾ ਦਿੱਤਾ ਜਾਂਦਾ ਹਾਦਸਿਆਂ ਦੇ ਬਾਅਦ, ਲੇਕਿਨ ਉਸ ਤੋਂ ਪਹਿਲਾਂ ਸੜਕ ਬਣਾਈ ਜਾਵੇ ਤਾਂ ਕਿ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ, ਜਰਨੈਲ ਸਿੰਘ।
ਹਾਂ ਵੀਰ ਜੀ, ਕੀ ਨਾਮ ਹੈ? ਜਰਨੈਲ ਸਿੰਘ ਜੀ, ਕੀ ਮਾਲ ਹੈ ਗੱਡੀ 'ਚ?
ਗੱਡੀ ਸਾਡੀ 'ਚ ਹੈਗਾ ਜੀ ਅਲਮੂਨੀਅਮ ਭਰਿਆ ਵਾ ਜੀ, ਹਿਮਾਚਲ।
ਐਲੂਮੀਨੀਅਮ। ਜਾਣਾ ਕਿੱਥੇ ਹੈ?
ਹਿਮਾਚਲ।
ਹਿਮਾਚਲ। ਕਿੰਨਾ ਟਾਈਮ ਹੋ ਗਿਆ ਇੱਥੇ ਗੱਡੀ ਖੜੀ ਨੂੰ?
ਘੰਟਾ ਹੋ ਚੱਲਿਆ ਜੀ।
ਮੁਸ਼ਕਿਲ ਆ ਰਹੀ ਹੈ?
ਮੁਸ਼ਕਲ ਬਹੁਤ ਹੈ ਜੀ, ਸਾਰੀ ਰਾਤ ਹੋ ਗਈ, ਨਾ ਖਾਣਾ ਵੀ ਖਾਧਾ ਨਾ ਪੀਣਾ ਪੀਤਾ, ਹੁਣ ਰੋਟੀ ਖਾਣੀ ਸੀ ਕਿਤੇ ਅਸੀਂ ਰਾਜਸਥਾਨ ਚੋਂ।
ਹਾਂ, ਕਿੱਥੋਂ ਆਏ ਹੋ ਲੈ ਕੇ ਮਾਲ, ਕਿੱਥੋਂ ਲੈ ਕੇ ਆਏ ਹੋ? ਰਾਜਸਥਾਨ।
ਹਾਂਜੀ।
चलो
रूप नारायण है जी मेरा नाम।
रूपनारायण जी, गाड़ी में क्या है?
गाड़ी में बिस्कुट है जी।
कहाँ जाना लेके आपने?
मेरे को जाना चंडीगढ़ मोहाली।
मोहाली जाना है।
हाँ,
कितने टाइम से जाम में फंसे हैं?
अभी हो गया मेरे को आधा घंटा से।
आधा घंटे ज़्यादा हो गए।
हम्म
जिस तरह जाम लगते हैं कितनी परेशानी आती है आप लोगों को?
जी बहुत परेशानी आती है, ऐसे ही बैठ जाते हैं रोड के ऊपर, गाड़ी वालों को जाम परेशान।
हाँ, कहाँ से ले आए माला भर के?
ये जयपुर से।
जयपुर से। ਬਿਸਕੁਟ ਲੈ ਕੇ ਮੋਹਾਲੀ ਚੰਡੀਗੜ੍ਹ ਜਾਣਾ ਹੈ, ਆਵਾਜਾਈ ਠੱਪ ਹੈ ਘੱਗੇ ਦੇ ਵਿੱਚ, ਜਿਸ ਕਰਕੇ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰਾਂ ਵੱਲੋਂ ਸੜਕਾਂ ਬਣਾਈਆਂ ਜਾਣ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਸੜਕਾਂ ਲਿੰਕ ਰੋਡ ਹੈ ਜਿਹੜੇ ਵੀਹ ਵੀਹ ਪਿੰਡਾਂ ਨੂੰ ਜੋੜਦੇ ਹੈ, ਉਨ ਸੜਕਾਂ ਦੇ ਟੁੱਟੇ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਹੈ, ਲੇਕਿਨ ਮੌਜੂਦਾ ਸਰਕਾਰ ਨੇ ਔਰ ਪਿਛਲੀ ਸਰਕਾਰਾਂ ਨੇ ਇਨ ਸੜਕਾਂ ਪਾਸੇ ਧਿਆਨ ਨਹੀਂ ਦਿਆ। ਇਸ ਕਰਕੇ ਲੋਕ ਮਜਬੂਰ ਹੋ ਗਏ ਹੈ, ਸੜਕਾਂ ਤੇ ਲੋਕਾਂ ਦਾ ਪੈਦਲ ਲੰਘਣਾ ਵੀ ਔਖਾ ਹੋ ਗਿਆ। ਇਸ ਕਰਕੇ ਮਜਬੂਰ ਹੋ ਕੇ ਲੋਕਾਂ ਨੇ ਚੰਡੀਗੜ੍ਹ ਹਿਸਾਰ ਰੋਡ ਤੇ ਕਸਬਾ ਘੱਗਾ ਦੇ ਵਿੱਚ ਆਵਾਜਾਈ ਠੱਪ ਕੀਤੀ ਹੈ। ਕੋਈ ਅਧਿਕਾਰੀ ਅਭੀ ਤੱਕ ਨਹੀਂ ਪਹੁੰਚਾ, ਇੱਕ ਘੰਟੇ ਤੋਂ ਵੱਧ ਵਕਤ ਹੋ ਗਿਆ ਹੈ।
ਬਾਹਮਣ ਮਾਜਰੇ ਤੋਂ।
ਹਾਂ, ਕੀ ਮੁਸ਼ਕਿਲ ਆ ਰਹੀ ਹੈ ਤੁਹਾਡੇ ਪਿੰਡਾਂ ਨੂੰ ਜਾਂਦੇ ਹੋ?
ਪਿੰਡ ਦੇ ਵਿੱਚ ਇਹ ਮੁਸ਼ਕਿਲ ਆ ਰਹੀ ਹੈ ਕਿ ਰੋਡ ਦਾ ਬਹੁਤ ਜ਼ਿਆਦਾ ਬੁਰਾ ਹੀਲਾ, ਠੀਕ ਹੈ। ਜਿਹੜੇ ਮਤਲਬ ਸਾਡੇ ਵਰਗੇ ਸਟੂਡੈਂਟ ਨੇ, ਨਾ ਤਾਂ ਕੋਈ ਮਤਲਬ ਬੱਸ ਵਗੈਰਾ ਹੈਗੀ ਹੈ ਪਿੰਡ ਦੇ ਵਿੱਚ ਆਉਣ ਨੂੰ, ਠੀਕ ਹੈ, ਕਿਸੇ ਨਾਲ ਚੜ੍ਹ ਕੇ ਆਉਣੇ ਆ ਅਸੀਂ, ਠੀਕ ਹੈ। ਹੁਣ ਜਦੋਂ ਕੋਈ ਮਤਲਬ ਇੰਨਾ ਜ਼ਿਆਦਾ ਬੁਰਾ ਹੀਲਾ, ਕੋਈ ਚੜਾਉਂਦਾ ਵੀ ਨਹੀਂ ਹੈਗਾ ਤੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਜੇ ਅਸੀਂ ਪਰੇਸ਼ਾਨੀ ਦੇ ਵਿੱਚ ਅਸੀਂ ਤਾਂ ਹੀ ਖੜੇ ਇੱਥੇ ਆ ਕੇ ਵੀ ਸਾਡੀ ਇਹੀ ਹੈ ਵੀ ਹਾਂ ਵੀ ਸੜਕ ਬਣਾਈ ਜਾਵੇ।
ਬੇਟਾ, ਕਿੰਨੇ ਸਾਲ ਤੋਂ ਇਹ ਆਵਾਜਾਈ ਸੜਕ ਮਾੜੀ ਹੈ? ਕਿੰਨਾ ਟਾਈਮ ਹੋ ਗਿਆ
ਇਹ ਹੋ ਇਹ ਹੋ ਗਏ ਮੇਰੇ ਹਿਸਾਬ ਨਾਲ ਦੋ ਤਿੰਨ ਸਾਲ ਹੋ ਗਏ।
ਜ਼ਿਆਦਾ?
ਹਾਂਜੀ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਹਾਂਜੀ, ਪਰਮਜੀਤ ਜੀ, ਪਰਮਜੀਤ।
ਹੈ ਜੀ ਪਰਮਜੀਤ, ਕੀ ਹਾਲਾਤ ਹੈ ਸੜਕਾਂ ਦੇ?
ਜਾ ਕੇ ਦੇਖੋ ਜੀ ਕਿੰਨਾ ਬੁਰਾ ਹਾਲ ਆ। ਰਾਤਾਂ ਨੂੰ ਬੱਚੇ ਸਾਡੇ ਜਾਂਦੇ ਨੇ ਇੰਨੇ ਨੇਰੇ, ਖਾਤੇ ਏਡੇ ਏਡੇ ਨੇ, ਮਿੱਟੀ ਸਿੱਟ ਸਿੱਟ ਬੁਰਾ ਹਾਲ ਕਰਤਾ। ਜਦ ਜਾਂਦੇ ਨੇ ਸਾਡੇ ਬੱਚੇ, ਸਾਨੂੰ ਬਹੁਤ ਦਿੱਕਤ ਪੈਂਦੀ ਹੈਗੀ ਵੀ ਕਿਵੇਂ ਜਾਈਏ, ਕਿਵੇਂ ਆਉਣਗੇ। ਹੁਣ ਜਾਂਦੇ ਨੇ ਜਦ ਬੱਚੇ ਕੰਮਾਂ ਤੇ, ਫੋਨ ਕਰ ਕਰ ਕਹਿੰਦੇ ਭਾਈ ਸਾਜਰੇ ਆ ਜਾਓ, ਸਾਜਰੇ ਆ ਜਾਓ। ਵੀ ਹੁਣ ਸਰਕਾਰ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਨਾ।
ਦੇਖੋ ਜੀ, ਇਹ ਜੋ ਪਿੰਡ ਹੈਗਾ, ਇਕੱਲਾ ਇੱਕ ਪਿੰਡ ਦਾ ਮਸਲਾ ਨਹੀਂ ਹੈਗਾ।
ਕਿਹੜੇ ਕਿਹੜੇ ਪਿੰਡ ਲੱਗਦੇ ਆ?
ਇਹ ਬ੍ਰਾਹਮਣ ਮਾਜਰਾ, ਖੇੜੀ ਤੇ ਇਸ ਤੋਂ ਅੱਗੇ ਮਤਲਬ ਕਿ ਸੰਗਰੂਰ ਜ਼ਿਲ੍ਹੇ ਦਾ ਹੈਗਾ, ਇਹ ਸਿਆਲ ਪਿੰਡ ਹੈਗਾ। ਇਹ ਕਈ ਪਿੰਡਾਂ ਦਾ ਮਸਲਾ ਹੈਗਾ, ਬਜ਼ੁਰਗ ਪਿੰਡ ਦਾ ਮਸਲਾ ਹੈਗਾ ਕਿ ਇਹ ਰੋਡ ਜਿਹੜਾ ਮਤਲਬ ਕਿ ਬਣਨਾ ਚਾਹੀਦਾ। ਇਹ ਇਕੱਲਾ ਹੁਣ ਨਹੀਂ ਹੈ ਵੀ ਹੁਣ ਖਰਾਬ ਹੋਇਆ ਹੈਗਾ। ਇਹ ਇਹ
ਕਿੰਨਾ ਟਾਈਮ ਹੋ ਗਿਆ?
ਪਿਛਲੇ ਬਾਰਾਂ ਤੇਰਾਂ
ਪਿਛਲੇ ਬਾਰਾਂ ਤੇਰਾਂ ਸਾਲ ਤੋਂ ਜਿਹੜਾ ਹੈਗਾ ਇਹ ਮਤਲਬ ਕਿ ਰੋਡ ਖਰਾਬ ਹੈਗਾ ਬਹੁਤ, ਤੇ ਇਹਦੇ ਵਿੱਚ ਇੰਨੇ ਗੱਡੇ ਪਏ ਹੋਏ ਕਿ ਮਤਲਬ ਕਿ ਅਸੀਂ ਕਹਿੰਦੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆ ਕੇ ਮਤਲਬ ਕਿ ਗੱਡੀ ਚਲਾ ਕੇ ਦੇਖੇ ਇੱਥੇ, ਮਤਲਬ ਪਤਾ ਲੱਗ ਜਾਣਾ ਕਿੰਨਾ ਰੋਡ ਖਰਾਬ ਹੈਗਾ।
ਕਦੀ ਵਿਧਾਇਕ ਨੂੰ ਤੁਸੀਂ
ਸਮੇਂ ਸਮੇਂ ਸਿਰ ਮਿਲਿਆ ਜੀ, ਮਤਲਬ ਕਿ ਵਾਅਦੇ ਕਰਦੇ ਆ ਮਤਲਬ ਕਿ ਵੀ ਕਰਵਾ ਦਾਂਗੇ, ਪਰ ਹੁਣ ਬਾਅਦ ਚ ਆ ਕਹਿੰਦੇ ਕਿ ਸਾਡੇ ਕੋਲ ਫੰਡ ਨਹੀਂ ਹੈਗਾ ਜਾਂ ਹੋਰ ਮਤਲਬ ਕਿ ਬਹਾਨੇ ਲਾ ਕੇ ਗੱਲਾਂ ਟਾਲ ਮਤਲਬ ਕਿ ਕਰਦੇ ਹੈਗੇ ਆ।
ਨਾਮ ਲਾਵਾਂਗੇ ਇੱਥੇ।
ਹਾਂਜੀ, ਦਿੱਤਾ ਹੋਇਆ ਜੀ, ਅਲਟੀਮੇਟ ਦਿੱਤਾ।
ਹਾਂ ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਹੈ ਜੀ, ਪਿੰਡ ਬਾਹਮਣ ਮਾਜਰਾ ਤੋਂ।
ਹਾਂ,
ਤੇ ਜਿਹੜਾ ਇਹ ਰਸਤਾ ਤਕਰੀਬਨ ਪਿਛਲੇ ਬਾਰਾਂ ਸਾਲਾਂ ਤੋਂ ਇਹ ਸੜਕ ਦੀ ਕੋਈ ਦੇਖ ਰੇਖ ਨਹੀਂ ਹੈਗੀ ਜੀ। ਤੇ ਸੜਕ ਦੇ ਉੱਪਰ ਤਕਰੀਬਨ ਚਾਰ ਸੈਲਰ ਨੇ, ਇੱਕ ਸੇਲਾ ਜੀ, ਜਿਹਨੇ ਜੋ ਕਿ ਟੈਕਸ ਭਰ ਕੇ ਲੱਗੇ ਹੋਏ ਨੇ। ਉਸ ਤੋਂ ਬਿਨਾ ਦੋ ਸਕੂਲ ਨੇ, ਇੱਕ ਫੈਕਟਰੀ ਹੈ ਜੀ ਪ੍ਰੀਤ ਵਾਲੀ। ਉਸ ਤੋਂ ਬਿਨਾ ਇਹ ਜਿਹੜਾ ਮੇਨ ਮਤਲਬ ਜਿਹੜਾ ਇਹ ਮੇਨ ਜਿਹੜਾ ਇਹ ਮੇਨ ਰਸਤਾ ਜੀ, ਇਹ ਤਕਰੀਬਨ ਪੰਜ ਛੇ ਪਿੰਡਾਂ ਨੂੰ ਜੋੜਦਾ ਤੇ ਪੰਜ ਛੇ ਪਿੰਡਾਂ ਦੇ ਵਿੱਚੋਂ ਪੰਜ ਛੇ ਪਿੰਡਾਂ ਦੇ ਵਿੱਚੋਂ ਤਕਰੀਬਨ ਦਸ ਬਾਰਾਂ ਸਕੂਲ ਨੇ, ਛੋਟੇ ਬੱਚਿਆਂ ਦੀਆਂ ਵੈਨਾਂ ਜਾਂਦੀਆਂ ਨੇ ਜੀ। ਹੁਣ ਸੀਜ਼ਨ ਚੱਲੂਗਾ ਜੀ, ਸੇਲਿਆਂ ਦਾ ਵੀ ਚੱਲੂਗਾ। ਜੇ ਕੱਲ੍ਹ ਨੂੰ ਕਿਸੇ ਵੈਨ ਦੇ ਉੱਪਰ ਕੋਈ ਟਰੱਕ ਗਿਰ ਗਿਆ, ਉਹਦਾ ਕੌਣ ਜ਼ਿੰਮੇਵਾਰ ਆ? ਫਿਰ ਉੱਥੇ ਇਹ ਕਦੇ ਕਿਸੇ ਨੂੰ ਪੰਜਾਹ ਲੱਖ, ਕਦੇ ਕਿਸੇ ਨੂੰ ਕਰੋੜ ਰੁਪਇਆ ਦੇਣ ਆ ਜਾਣਗੇ। ਇਹ ਕੰਮ ਕਰ ਨਹੀਂ ਸਕਦੇ। ਪਿਛਲੇ ਬਾਰਾਂ ਸਾਲਾਂ ਤੋਂ ਅਸੀਂ ਇਹ ਐਨ ਆਰ ਕੱਟ ਰਹੇ ਹਾਂ।
ਨਹੀਂ, ਤੁਹਾਡੇ ਪਿਛਲੇ ਵਿਧਾਇਕ ਵੀ ਤੇ ਹੁਣ ਮੌਜੂਦਾ ਵਿਧਾਇਕ
ਮੌਜੂਦਾ ਸਾਡਾ ਟੋਟਲੀ ਪਿੰਡ ਕਾਂਗਰਸ ਦਾ ਸੀ ਜੀ। ਅਸੀਂ ਅੱਖ ਚੱਬ ਕੇ ਆਮ ਆਦਮੀ ਨੂੰ ਵੋਟਾਂ ਪਾਈਆਂ ਨੇ ਨੱਬੇ ਪਰਸੈਂਟ। ਜੇ ਹੁਣ ਉਹ ਵੀ ਨਹੀਂ ਸਾਡੀ ਸੁਣਨਗੇ, ਫਿਰ ਕਿਹਦੇ ਕੋਲ ਜਾਵਾਂਗੇ ਜੀ ਅਸੀਂ? ਦੱਸੋ ਪਹਿਲਾਂ ਮੈਨੂੰ।
ਮਿਲਿਓ ਵਿਧਾਇਕ ਨੂੰ ਤੁਸੀਂ?
ਵਿਧਾਇਕ ਵਿਧਾਇਕ ਆਏ ਸੀ, ਵਿਧਾਇਕ ਇੱਕ ਵਾਰ ਆਏ ਤੇ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਵੀ ਸੜਕ ਦਾ ਹੱਲ ਕਰੋ ਜੀ। ਉਹ ਕਹਿੰਦੇ ਹੋ ਜੂਗਾ। ਅੱਜ ਉਹ ਗੱਲ ਹੋਈ ਨੂੰ ਐਮਪੀ ਦੇ ਇਲੈਕਸ਼ਨ ਵੇਲੇ, ਇਹ ਤਾਂ ਇਲੈਕਸ਼ਨ ਵੇਲੇ ਆ ਜਾਂਦੇ ਨੇ ਜੀ।
ਇਲੈਕਸ਼ਨ ਵੇਲੇ ਆ ਜਾਂਦੇ, ਬਾਕੀ ਟਾਈਮ ਲੋਕਾਂ ਦੀ ਕੋਈ ਤਕਲੀਫ ਨਹੀਂ ਸੁਣੀ ਜਾਂਦੀ, ਸੁਣੀ ਨਹੀਂ ਜਾਂਦੀ। ਗੱਲਬਾਤ ਵੀ ਕਰਦੇ ਆ ਇਹਨਾਂ ਨਾਲ ਵੀ। ਤੁਸੀਂ ਵੀ ਇਸ ਇਹਦੇ ਨਾਲ ਲੱਗਦਾ ਰਸਤਾ ਤੁਹਾਡਾ ਵੀ, ਤੁਸੀਂ ਦੱਸੋ। ਬੰਦ ਕਰ। ਹਾਂ ਹਾਂ, ਇਹ ਜਿਹੜਾ ਮਸਲਾ ਹੈ ਕਿੰਨਾ ਤੁਸੀਂ ਇਹਨੂੰ ਸਮਝ ਰਹੇ ਹੋ?
ਭਾਰਤੀ ਕਿਸਾਨ
ਬੰਦ ਕਰ ਲਓ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਜੋ ਕਿ ਇਹ ਸੜਕਾਂ ਟੁੱਟੀਆਂ ਹੋਈਆਂ, ਇਕੱਲੇ ਬਾਹਮਣ ਮਾਜਰੇ ਦੀ ਗੱਲ ਨਹੀਂ, ਚਾਹੇ ਤਾਲਾਂ ਨੂੰ ਜਾਂਦੀ ਹੈ, ਚਾਹੇ ਭੂਤਗੜ੍ਹ ਨੂੰ ਜਾਂਦੀ ਹੈ, ਚਾਹੇ ਹਰੇਉ ਨੂੰ ਜਾਂਦੀ ਹੈ, ਚਾਹੇ ਬਾਹਮਣ ਮਾਜਰਾ ਖੇੜੀ ਵਰਾਸ ਨੂੰ ਜਾਂਦੀ ਹੈ। ਇਹ ਤਕਰੀਬਨ ਦਸ ਬਾਰਾਂ ਸਾਲ ਹੋ ਗਏ ਸੜਕਾਂ ਬਣੀਆਂ ਨੂੰ। ਸੜਕਾਂ ਦੀ ਕੋਈ ਸੁਣਵਾਈ।
ਨਹੀਂ, ਫਿਰ ਦੋ ਵਾਰ ਵੋਟਾਂ ਪਾਤੀਆਂ ਤੁਸੀਂ, ਪਹਿਲੇ ਐਮਐਲਏ ਕੀ ਪਾਈਆਂ, ਫਿਰ ਐਮਪੀ ਕੀ ਪਾਈਆਂ, ਫਿਰ ਤੁਸੀਂ ਕੀ ਕਰਦੇ ਹੋ?
ਅਸੀਂ ਕੀ ਕਰਦੇ ਆ? ਅਸੀਂ ਵੋਟਾਂ ਪਾਉਂਦੇ ਆ, ਪਰ ਅਸੀਂ ਦੇਖਦੇ ਆ ਬੁਲਾਓ ਵੀ ਫਲਾਣਾ ਐਮਐਲਏ ਬਣੂ, ਸਾਡਾ ਕੰਮ ਕਰੂ। ਜਿਹੜਾ ਪਿਛਲਾ ਉਹ ਗੋਡੇ ਗੋਡੇ ਪਾਣੀ 'ਚ, ਜਿਹੜਾ ਨਵਾਂ ਬਣਾਉਂਦੇ ਉਹ ਗਲ ਗਲ ਪਾਣੀ 'ਚ ਡੁੱਬ ਜਾਂਦਾ।
ਹੁਣ ਵੀ ਡੁੱਬਿਆ ਹੋਇਆ ਹੈ। ਜਿਹੜੀਆਂ ਸੜਕਾਂ ਬਣਾਉਣੀਆਂ ਤੇ ਬਾਪ ਨੇ ਨਹੀਂ ਬਣਾਉਣੀਆਂ, ਸਰਕਾਰ ਨੇ ਨਹੀਂ ਬਣਾਉਣੀਆਂ, ਸਾਡਾ ਪੈਸਾ ਲੈ ਕੇ ਹੜੱਪ ਕਰ ਰਹੇ ਨੇ। ਜੰਮਦੇ ਮੋਟਰਸਾਈਕਲ ਤੇ ਨਵੇਂ ਮੋਟਰਸਾਈਕਲ, ਕਾਰ, ਸਕੂਟਰ, ਕਿਸੇ ਵੀ ਮਸ਼ੀਨਰੀ ਦੇ ਉੱਤੇ ਟੈਕਸ ਲੱਗਦਾ ਹੈ। ਟੈਕਸ ਸਾਡਾ ਸੜਕਾਂ ਵਾਸਤੇ ਹੈ।
ਲੋਕਾਂ ਨੇ ਆਵਾਜਾਈ ਠੱਪ ਕੀਤੀ ਹੈ। ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ, ਐਸਡੀਐਮ ਪਾਤੜਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਲੰਬੇ ਅਰਸੇ ਤੋਂ ਬਾਰਾਂ ਸਾਲ ਤੋਂ ਇਸ ਇਲਾਕੇ ਦੇ ਲੋਕ ਪਰੇਸ਼ਾਨ ਹੈ, ਇਸ ਸੜਕ ਦੀ ਹਾਲਤ ਬਹੁਤ ਮਾੜੀ ਹੈ। ਤਾਂ ਸਤਰਾਣੇ ਹਲਕੇ ਕੀ ਕਾਫੀ ਪਿੰਡਾਂ ਕੀ ਸੜਕਾਂ ਦੇ ਹਾਲਾਤ ਮਾੜੇ ਹੈ।
ਇਹ ਜਿਹੜੀ ਸੜਕ ਜਾ ਰਹੀ ਹੈ, ਬੇਸਿਕਲੀ ਇੱਥੇ ਇਹ ਰਿਪੇਅਰ ਵਰਕਸ 'ਚ ਪਈ ਹੋਈ ਆ। ਇਹ ਪੁਰਾਣੀ ਇੱਕ ਤਾਂ ਪਹਿਲਾਂ ਫਲੱਡ ਵੇਲੇ ਜਦੋਂ ਟੁੱਟੀ ਸੀ, ਦੁਬਾਰਾ ਬਣ ਗਈ ਸੀਗੀ, ਤੇ ਉਹ ਤੋਂ ਬਾਅਦ ਦੁਬਾਰਾ ਇਹ ਨੈਸ਼ਨਲ ਹਾਈਵੇ ਦਾ ਵਰਕ, ਜਿਵੇਂ ਤੁਹਾਨੂੰ ਪਤਾ ਕਿ ਪੂਰੇ ਪਾਤੜਾਂ ਹਲਕੇ ਦੇ ਵਿੱਚ, ਸ਼ੁਤਰਾਣਾ ਹਲਕੇ ਦੇ ਵਿੱਚ ਸਾਰੇ ਜਗ੍ਹਾ ਨੈਸ਼ਨਲ ਹਾਈਵੇ ਦਾ ਵਰਕ ਚੱਲ ਰਿਹਾ, ਤਾਂ ਉਹਦੇ ਕਰਕੇ ਟਿੱਪਰਾਂ ਦੀ, ਹੈਵੀ ਮਸ਼ੀਨਰੀ ਦੀ ਆਵਾਜਾਈ ਬਹੁਤ ਜ਼ਿਆਦਾ ਹੈ ਇੱਧਰ ਉੱਧਰ ਖੇਤਾਂ ਦੇ ਵਿੱਚ, ਸੋ ਜਿਸ ਕਰਕੇ ਸੜਕ ਦਾ ਨੁਕਸਾਨ ਹੋਇਆ। ਸੋ ਅਸੀਂ ਨੋਟਿਸ 'ਚ ਲੈ ਲਿਆ ਇਹਨੂੰ, ਰਿਪੇਅਰ ਵਰਕ ਦੇ ਵਿੱਚ ਵੈਸੇ ਤਾਂ ਪਾਇਆ ਹੋਇਆ, ਬਟ ਫਿਰ ਵੀ ਜਦੋਂ ਤੱਕ ਸਰਕਾਰ ਵੱਲੋਂ ਪੈਸੇ ਨਹੀਂ ਆਉਂਦੇ ਇਸ ਚੀਜ਼ ਦੇ, ਅਪਰੂਵ ਹੋਈ ਹੋਈ ਹੈ, ਬਟ ਜਦੋਂ ਤੱਕ ਪੈਸੇ ਫੰਡ ਨਹੀਂ ਆਉਂਦੇ, ਉਦੋਂ ਤੱਕ ਅਸੀਂ ਨੈਸ਼ਨਲ ਹਾਈਵੇ ਦੀ ਡਿਊਟੀ ਲਾਵਾਂਗੇ ਕਿ ਤੁਹਾਡੇ ਟਿੱਪਰਸ ਜਾਂ ਹੈਵੀ ਮਸ਼ੀਨਰੀ ਕਰਕੇ ਸੜਕ ਖਰਾਬ ਹੋਈ ਆ, ਐਂਡ ਦੁਬਾਰਾ ਇਹਨੂੰ ਆਰਜ਼ੀ ਤੌਰ ਤੇ ਚਾਲੂ ਕੀਤਾ ਜਾਵੇ।
ਐਸਡੀਐਮ, ਗੱਡੇ ਬਹੁਤ हैं, ਸਕੂਲ ਦੇ ਬੱਚਿਆਂ ਕੀ ਬੱਸਾਂ ਆਉਂਦੇ ਹੈ, ਕੱਲ ਨੂੰ ਕੋਈ ਬੜਾ ਹਾਦਸਾ ਹੋ ਜਾਏਗਾ ਤਾਂ ਉਸ ਦੇ ਨਾਲ ਆਪਾਂ ਪ੍ਰਸ਼ਾਸਨ ਜਾਂ ਮੰਨ ਲਓ ਸਰਕਾਰ ਬਾਅਦ में ਕੋਈ ਇੰਪਲੀਮੈਂਟ ਕਰਦੀ ਹੈ, ਮੁਆਵਜ਼ਾ ਦਿੰਦੀ ਹੈ, ਤਾਂ ਉਸ ਤੋਂ ਪਹਿਲੇ ਬੈਟਰ ਹੈ ਕਿ ਕੁਛ ਤਾਂ ਹੋਵੇ ਇਹਨਾਂ ਵਾਸਤੇ।
ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਜਿਹੜੀ ਰਿਪੇਅਰ ਵਰਕ ਆ ਉਹ ਹੋਣਾ ਚਾਹੀਦਾ ਨਾਲ ਦੀ ਨਾਲ, ਤੇ ਐਂਡ ਅਸੀਂ ਇਹਦਾ ਪੈਚ ਵਰਕ ਛੇਤੀ ਹੋਣੀ ਨਾਲ ਦੀ ਨਾਲ ਸ਼ੁਰੂ ਕਰਵਾ ਦਾਂਗੇ। ਅਸੀਂ ਇਹਨੂੰ ਇਹੀ ਆਸ਼ਵਾਸਨ ਦੇ ਕੇ ਉਠਾਵਾਂਗੇ।
ਐਸਡੀਐਮ ਪਾਤੜਾਂ ਜਿਹੜੇ ਵਿਸ਼ਵਾਸ ਦਵਾ ਰਹੇ ਹੈ ਕਿ ਕੁਛ ਹੀ ਦਿਨਾਂ ਦੇ ਵਿੱਚ ਇਸ ਸੜਕ ਨੂੰ ਅਸੀਂ ਕੁਛ ਇਸ ਕੀ ਮੁਰੰਮਤ ਕਰਵਾ ਦਾਂਗੇ, ਲੇਕਿਨ ਬਰਸਾਤ ਦਾ ਮੌਸਮ ਹੈ, ਆਉਣ ਵਾਲਾ ਸਮਾਂ ਦੱਸੇਗਾ ਵੀ ਕਦੋਂ ਮੁਰੰਮਤ ਹੁੰਦੀ ਹੈ, ਕਦ ਲੋਕਾਂ ਨੂੰ ਰਾਹਤ ਮਿਲਦੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.